ਲਿਖਿਆ ਗਿਆ ਸਾਡਾ ਇੱਕ ਸਾਲ ਦਾ ਕੰਟਰੈਕਟ ਹੈ ਜੀ। ਕੰਟਰੈਕਟ ਦੇ ਵਿੱਚ ਲਿਖਿਆ ਗਿਆ ਜੀ ਸਾਡੀ ਜੋਬ ਦੇ ਰਿਗਾਰਡਿੰਗ ਕਿ ਸਾਡੀ ਜੋਬ ਹੈਗੀ ਆ ਟ੍ਰੇਨਿੰਗ ਸੈਂਟਰ ਬਣਾਉਣੇ, ਨਵੇਂ ਤਿਆਰ ਕਰਨੇ। ਸਾਨੂੰ ਕੋ ਇਹਨਾਂ ਨੇ ਕੰਟਰੈਕਟ ਸਾਈਨ ਕਰਵਾ ਕੇ ਸਾਨੂੰ ਟ੍ਰੇਨਿੰਗ ਸੈਂਟਰ ਭੇਜਿਆ, ਸਾਡੀ ਹੀ ਖੁਦ ਦੀ ਟ੍ਰੇਨਿੰਗ ਸ਼ੁਰੂ ਕਰਵਾਤੀ ਇਹਨਾਂ ਨੇ ਲੜਾਈ ਵਾਸਤੇ। ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਵੀ ਸਾਡੀ ਟ੍ਰੇਨਿੰਗ ਕਿਉਂ ਹੋ ਰਹੀ ਹੈ, ਕਹਿੰਦੇ ਤੁਹਾਡੇ ਸੈਲਫ ਡਿਫੈਂਸ ਲਈ, ਤੁਹਾਡੇ ਤੋਂ ਜੇ ਕੋਈ ਡਰੋਨ ਵਗੈਰਾ ਜਾਂ ਕਿਸੇ ਤਰੀਕੇ ਦੀ ਮੁਸੀਬਤ ਆਉਂਦੀ, ਤੁਸੀਂ ਡਿਫੈਂਸ ਕਰਨਾ ਸਿੱਖੋ। ਅਸੀਂ ਉਸ ਚੀਜ਼ ਨੂੰ ਅਸੈਪਟ ਕਰਕੇ ਆਪਣਾ ਕੰਮ ਕਰਦੇ ਰਹੇ। ਤਿੰਨ ਮਹੀਨੇ ਦੀ ਟ੍ਰੇਨਿੰਗ ਕਹਿ ਕੇ ਇਹਨਾਂ ਨੇ ਸਾਨੂੰ ਵੀਹ ਦਿਨ ਦੀ ਟ੍ਰੇਨਿੰਗ ਦੇ ਕੇ ਸਾਨੂੰ ਫਰੰਟ ਤੇ ਭੇਜਿਆ। ਅਸੀਂ ਉੱਨੀ ਮੁੰਡੇ ਸੀਗੇ ਜੀ, ਜਿਹਦੇ ਵਿੱਚੋਂ ਸਾਡੇ ਪੰਜ ਬੰਦੇ ਮਿਸਿੰਗ ਆ ਜੀ। ਠੀਕ ਹੈ ਜੀ। ਜਦੋਂ ਅਸੀਂ ਇਹਨਾਂ ਨੂੰ ਪੁੱਛਦੇ ਹਾਂ, ਸਾਨੂੰ ਉਹਨਾਂ ਬਾਰੇ ਕੁਝ ਨਹੀਂ ਦੱਸਦੇ ਹੈਗੇ। ਕਹਿੰਦੇ ਆ ਵੀ ਸਾਨੂੰ ਵੀ ਨਹੀਂ ਪਤਾ ਜਾਂ ਇਦਾਂ, ਸਾਡਾ ਕੋਈ ਬਹਾਨਾ ਲਾ ਕੇ ਸਾਨੂੰ ਟਾਲ ਦਿੰਦੇ ਆ ਜੀ। ਸਾਨੂੰ ਇੱਥੇ ਇੱਕ ਜਗ੍ਹਾ ਲੈ ਕੇ ਆਂਦਾ ਇਹਨਾਂ ਨੇ ਸਾਨੂੰ ਚੱਕ ਕੇ। ਤੁਸੀਂ ਮੇਰੀ ਇੱਕ ਵੀਡੀਓ ਵਾਇਰਲ ਹੁੰਦੀ ਦੇਖੀ ਹੋਣੀ ਹੈ, ਪਹਿਲਾਂ ਵੀ ਮੈਂ ਪਾਈ ਸੀ ਕਿ ਸਾਨੂੰ ਇਹਨਾਂ ਨੇ ਫਰੰਟ ਤੇ ਭੇਜਿਆ ਜਾਂ ਵਗੈਰਾ ਕੁਝ ਇਦਾਂ, ਕਿਉਂਕਿ ਸਾਡਾ ਉਹ ਕੰਟਰੈਕਟ ਸੀਗਾ ਨਹੀਂ। ਸਾਡਾ ਕੰਟਰੈਕਟ ਸੀਗਾ ਟ੍ਰੇਨਿੰਗ ਦਾ, ਬਲਕਿ ਟ੍ਰੇਨਿੰਗ ਸੈਂਟਰ ਤਿਆਰ ਕਰਨ ਦਾ। ਤੇ ਅਸੀਂ ਇਹਨਾਂ ਨੂੰ ਕਿਹਾ ਵੀ ਸਾਡਾ ਜਿਹੜਾ ਕੰਟਰੈਕਟ ਸੀ, ਸਾਡੀ ਜਿਹੜੀ ਜੋਬ ਸੀ, ਸਾਨੂੰ ਉੱਥੇ ਭੇਜੋ ਨਾ। ਇਹਨਾਂ ਨੇ ਸਾਨੂੰ ਇੱਕ ਜਗ੍ਹਾ ਪਿਕ ਕੀਤਾ, ਇੱਥੇ ਲੈ ਕੇ ਆਏ ਆ ਤੇ ਇੱਥੇ ਡੇਲੀ ਸਾਨੂੰ ਟੌਰਚਰ ਕੀਤਾ ਜਾਂਦਾ ਜੀ, ਸਵੇਰੇ ਵੀ, ਸ਼ਾਮੀ ਵੀ, ਦੁਪਹਿਰੇ ਵੀ। ਸਾਨੂੰ ਇਹ ਕਿਸੇ ਵੀ ਤਰੀਕੇ ਦੀ ਫੈਸਿਲਿਟੀ ਨਹੀਂ ਦੇ ਰਹੇ। ਖਾਣ ਨੂੰ ਸਿਰਫ ਬ੍ਰੈਡ, ਓਨਲੀ ਦੋ ਬ੍ਰੈਡ ਦਿੰਦੇ ਆ। ਬ੍ਰੈਡ ਦਿਖਾ ਦਿਓ ਭਾਜੀ, ਉਹ ਪਈ ਆ ਸਾਹਮਣੇ।
ਜਲਦੀ ਖਾਏਗਾ।
ਕੰਟਰੈਕਟ ਸਾਈਨ ਹੋਣ ਵੇਲੇ ਜਿਸ ਬੰਦੇ ਨੇ ਸਾਡੇ ਕੰਟਰੈਕਟ ਸਾਈਨ ਕਰਵਾਏ ਸੀ, ਉਹਨਾਂ ਨੇ ਸਾਨੂੰ ਇਹ ਗੱਲ ਕਹੀ ਸੀ, ਜੇ ਤੁਹਾਨੂੰ ਬਾਈ ਚਾਂਸ ਇਹ ਜੋਬ ਪਸੰਦ ਨਹੀਂ ਆਉਂਦੀ ਜਾਂ ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਤਿੰਨ ਮਹੀਨੇ ਦੇ ਅੰਦਰ ਇਹ ਕੰਟਰੈਕਟ ਕੈਂਸਲ ਕਰ ਸਕਦੇ ਹੋ। ਸਾਡਾ ਉਹ ਕੰਟਰੈਕਟ ਕੈਂਸਲ ਹੋਣ ਨੂੰ ਸਿਰਫ ਦਸ ਦਿਨ ਪਏ ਆ ਤੇ ਇਹ ਸਾਨੂੰ ਕਿਸੇ ਤਰੀਕੇ, ਸਾਡਾ ਪਾਸਪੋਰਟ ਵੀ ਇਹਨਾਂ ਨੇ ਨਾਲ, ਸਾਡਾ ਹਰ ਤਰੀਕੇ ਦਾ ਡਾਕੂਮੈਂਟ ਇਹਨਾਂ ਦੇ ਕੋਲ ਆ, ਸਾਨੂੰ ਕੋਈ ਡਾਕੂਮੈਂਟ ਨਹੀਂ ਦੇ ਰਹੇ ਇਹ। ਉਸ ਤੋਂ ਬਾਅਦ ਸਾਡਾ ਕੋਈ ਪਾ- ਉਹਦਾ ਕੋਈ ਕੈਂਸਲੇਸ਼ਨ ਦਾ ਦੱਸਦੇ ਨਹੀਂ ਪਏ। ਜਦੋਂ ਅਸੀਂ ਇਹਨਾਂ ਨੂੰ ਪੁੱਛਦੇ ਹਾਂ, ਸਾਨੂੰ ਕੋਈ ਨੋ ਰਿਸਪੌਂਸ ਆਉਂਦਾ ਇਹਨਾਂ ਵੱਲੋਂ। ਅੰਬੈਸੀ ਨੂੰ ਅਸੀਂ ਮੈਸੇਜ ਕੀਤੇ, ਕਾਲ ਕੀਤੇ ਇੰਡੀਅਨ ਅੰਬੈਸੀ ਨੂੰ, ਉਹਨਾਂ ਵੱਲੋਂ ਕੋਈ ਰਿਸਪੌਂਸ ਨਹੀਂ ਆ ਰਿਹਾ। ਇੰਡੀਅਨ ਅੰਬੈਸੀ ਨੂੰ ਤੇ ਮੇਰੀ ਇੰਡੀਅਨ।